ਸਤਿ ਸ਼੍ਰੀ ਅਕਾਲ ਸਾਰੇ ਸਾਥੀਓ, ਤੁਹਾਡਾ ਬਹੁਤ ਧੰਨਵਾਦ ਅੱਜ ਛੁੱਟੀ ਦੇ ਦਿਨ ਵੀ ਤੁਸੀਂ ਆਪਣਾ ਸਮਾਂ ਕੱਢ ਕੇ ਇੱਥੇ ਆਏ ਹੋ। ਪੰਜਾਬ ਦੇ de facto chief minister Kejriwal ਸਾਹਿਬ ਨੇ ਬਿਆਨ ਦਿੱਤਾ ਸੀਗਾ ਵੀ ਮੈਂ ਗੈਂਗਸਟਰ ਦੇ, ਪੰਜਾਬ ਦੇ ਗੈਂਗਸਟਰ ਨੂੰ ਕਹਿਣ ਲੱਗਿਆ ਵੀ ਜਾਂ ਤਾਂ ਪੰਜਾਬ ਛੱਡ ਜਾਓ, ਨਹੀਂ ਤਾਂ ਤੁਹਾਡੀ ਖੈਰ ਹੈ ਨਹੀਂ। ਉਹ ਇੱਕ ਚੇਤਾਵਨੀ ਸੀਗੀ। ਉਹਦੇ ਬਾਅਦ ਦੀਆਂ ਘਟਨਾਵਾਂ ਜੇ ਤੁਹਾਨੂੰ ਮੈਂ ਗਿਣਨ ਲੱਗਾ ਸਾਹਿਬ, ਉਹਨਾਂ ਨੇ ਇੱਕ ਚੈਲੰਜ ਦੇ ਤੌਰ ਤੇ ਲੈ ਲਿਆ ਗੈਂਗਸਟਰਸ ਨੇ ਵੀ ਦਿਖਾਉਂਦੇ ਹਾਂ ਤੈਨੂੰ ਚੀਫ ਮਿਨਿਸਟਰੀ ਅਸੀਂ ਦੇ- ਤੇਰਾ ਦੇਖਦੇ ਹਾਂ ਤੂੰ ਸਾਡਾ ਕੀ ਕਰਦਾ ਹੈ। ਇੱਕ ਦੇ ਬਾਅਦ ਇੱਕ ਪੰਜਾਬ ਦੇ ਅੰਦਰ ਇੰਨਾ ਦਹਿਸ਼ਤ ਦਾ ਮਾਹੌਲ ਹੈ ਸਾਹਿਬ, ਲਗਾਤਾਰ ਮੇਰੇ ਖਿਆਲ ਕੋਈ ਦਿਨ ਜਾਂਦਾ ਹੀ ਨਹੀਂ ਜਿਸ ਦਿਨ ਕਿਤੇ ਕੋਈ ਗੋਲੀਬਾਰੀ, ਕੋਈ ਮਰਡਰ, ਕੋਈ ਸੋ ਕਾਲਡ ਐਨਕਾਊਂਟਰ। ਅੱਜ ਵੀ ਮੇਰੇ ਖਿਆਲ ਅੱਜ ਸਵੇਰੇ ਲਾਡੋਵਾਲ ਟੈਕਸ ਵਾਲਾ, ਟੋਲ ਟੈਕਸ ਵਾਲੇ ਉੱਤੇ ਉੱਥੇ ਫਾਇਰਿੰਗ ਹੋਈ ਹੈ। ਫਿਰ ਫਿਰੋਜ਼ਪੁਰ ਦੇ ਅੰਦਰ ਦੋ ਦਿਨਾਂ ਬਾਅਦ ਉੱਥੇ ਇੱਕ ਬੱਸ ਦੇ ਉੱਤੇ ਖੁੱਲ੍ਹੇਆਮ ਫਾਇਰਿੰਗ ਹੁੰਦੀ ਹੈ। ਉਹਦੇ ਬਾਅਦ ਆ ਲੁਧਿਆਣੇ ਵਰਗਾ ਸ਼ਹਿਰ, ਤੁਸੀਂ ਮੈਂ ਇੱਕ ਇੱਕ ਕਰਕੇ ਗਿਣਾਉਣ ਲੱਗਾ। ਸਤਾਰਾਂ ਨਵੰਬਰ ਦੀਆਂ ਬੰਗੇ ਦੇ ਅੰਦਰ ਉੱਥੇ ਪੁਲਿਸ ਸਟੇਸ਼ਨ ਤੇ, ਬੱਸ ਸਟੈਂਡ ਦੇ ਉੱਤੇ ਸਰੇਆਮ ਭ- ਭਰੇ ਬਾਜ਼ਾਰ ਫਾਇਰਿੰਗ ਹੋਈ ਹੈ। ਗੁਰਦਾਸਪੁਰ ਦੇ ਅੰਦਰ ਕਹਿੰਦੇ, ਗੁਰਦਾਸਪੁਰ ਦੇ ਅੰਦਰ ਕਹਿੰਦੇ ਜੀ ਬੰਮ ਚੱਲਿਆ, ਪੁਲਿਸ ਕਹਿੰਦੀ ਹੈ, ਨਹੀਂ ਜੀ ਬਾਹਰ ਟਾਇਰ ਪਾਟ ਗਿਆ। ਪਤਾ ਨਹੀਂ ਪੰਜਾਬ ਦੇ ਅੰਦਰ ਕਿੰਨੇ ਕੁ ਟਾਇਰ ਪਾਟਣ ਲੱਗੇ। ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ ਜਿਹੜੀ ਗੱਡੀ ਖੜੀ ਹੈ ਜਾਂ ਬਾਹਰ ਗੱਡੀ ਹੈ, ਸਾਰੇ ਸਾਰਿਆਂ ਦੇ ਟਾਇਰ ਪਾਟੀ ਜਾਂਦੇ ਆ। ਕੋਈ ਨਾ ਕੋਈ ਟਾਇਰ ਕੰਪਨੀ ਵਾਲੇ ਤੇ ਪ- ਪਰਚੇ ਕਰਨੇ ਪੈਣਗੇ। ਉਨੱਤੀ ਤਰੀਕ ਨੂੰ ਲੁਧਿਆਣੇ ਮੈਰਿਜ ਪੈਲੇਸ ਦੇ ਅੰਦਰ ਉੱਥੇ ਦੋ ਬੰਦੇ ਮਾਰੇ ਗਏ, ਸਰੇਆਮ ਉੱਥੇ ਗੁੰਡਾਗਰਦੀ ਹੋਈ ਹੈ। ਇਸੇ ਤਰ੍ਹਾਂ ਹੀ ਵੀਹ ਦਸੰਬਰ ਫਿਰੋਜ਼ਪੁਰ ਬੱਸ ਫਾਇਰਿੰਗ ਹੋਈ। ਆ ਪੰਜਾਬ ਹੈ ਜਿੱਥੇ ਅੱਜ ਮਨ ਲੱਗਦਾ ਕਿਸੇ ਨੇ ਕਿਸੇ, ਅੱਜ ਕੱਲ੍ਹ ਬਹੁਤ ਸਾਰੀ ਐਸੀ ਹੈਗੀਆਂ ਜਥੇਬੰਦੀਆਂ, ਉਹਨਾਂ ਨੂੰ ਜਾ ਕੇ ਅਪਰੋਚ ਕਰਨਾ ਪਊਗਾ ਉਸ ਪਰਿਵਾਰ ਨੂੰ ਜਾਂ ਕਿਸੇ ਨੂੰ ਜਾ ਕੇ ਵੀ ਤੁਸੀਂ ਆਓ ਜੀ ਧਰਨਾ ਲਾ ਦਿਓ, ਸਾਨੂੰ ਕੰਪਨਸੇਸ਼ਨ ਦਵਾਓ ਸਰਕਾਰ ਤੋਂ। ਉਹ ਜਿੱਥੇ ਜਾ ਕੇ ਗੱਡਾ ਝੰਡਾ ਗੱਡ ਦਿੰਦੇ ਹੈ, ਉੱਥੇ ਸਰਕਾਰ ਕੰਪਨਸੇਸ਼ਨ ਲੈ ਕੇ ਆ ਜਾਂਦੀ ਹੈ। ਉਹਨਾਂ ਸ਼ਰੀਫ ਪਰਿਵਾਰ ਨੇ ਇਹਨੇ ਕਿਹਾ ਵੀ ਸਾਡੀ ਤਾਂ ਇੰਨੀ ਮੰਗ ਹੈ ਜੀ, ਕਿ ਜੇ ਸਿਆਣੇ ਵਗਦੇ ਉਹ ਵੀ ਕਹਿੰਦੇ ਦੇਖੋ ਇੱਕ ਜਾਂ ਜਥੇਬੰਦੀ ਨੂੰ ਫੜ ਕੇ ਲਿਆ ਕੇ ਉੱਥੇ ਲਾ ਦਿੰਦੇ ਪੰਜਾਬ ਦੇ ਅੰਦਰ, ਲਾਓ ਜੀ ਧਰਨਾ, ਬੋਡੀ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਨੂੰ ਨੌਕਰੀ ਦਿਓਗੇ, ਸਾਨੂੰ ਕੋਈ ਉਹ ਕਰੋਗੇ। ਸਭ ਮੈਂ ਇੱਕ ਲਿਸਟ ਪੜ੍ਹਨ ਲੱਗਿਆ ਸਭ। ਸੰਜੀਵ ਕਾਲਰਾ, ਸ਼ਰਦ ਸੱਤਿਆ ਚੌਹਾਨ, ਕੁਲਦੀਪ ਸਿੰਘ, ਗੁਰਪ੍ਰੀਤ ਕੌਰ ਦਿਓ, ਈਸ਼ਵਰ ਸਿੰਘ, ਜਤਿੰਦਰ ਜੈਨ, ਸ਼ਸ਼ੀ ਦਿਵੇਦੀ, ਅਰਪਿਤ ਸ਼ੁਕਲਾ, ਨਰੇਸ਼ ਅਰੋੜਾ, ਰਾਮ ਸਿੰਘ, S S Srivastava, P K Sinha, ਏ ਐਸ ਰਾਏ, ਵੀ ਨੀਰਜਾ, ਅਨੀਤਾ ਪੁੰਜ। ਇਹਨਾਂ ਦੇ ਜਦੋਂ ਮੈਂ ਆਹ ਸਾਰੇ ਸਪੈਸ਼ਲ ਹੈ, ਕੱਲਾ ਇੱਕ ਬੰਦਾ ਜਿਹੜਾ ਨਾਨ ਸਪੈਸ਼ਲ ਹੈ ਉਹ ਹੈ ਸ੍ਰੀ ਗੌਰਵ ਯਾਦਵ। ਆਹ ਸਾਰੇ ਜਿਹੜੇ ਮੈਂ ਸਤਾਰਾਂ ਨਾਂ ਪੜ੍ਹੇ ਸਭ ਤੁਹਾਡੇ ਸਾਹਮਣੇ, ਆਹ ਸਾਰੇ ਦੇ ਸਾਰੇ ਪੰਜਾਬ ਦੇ ਡੀਜੀਪੀ ਹੈ। ਆ ਕੋਈ ਥਾਣੇਦਾਰ ਜਾਂ ਹਵਲਦਾਰ ਨਹੀਂ ਕਿਸੇ ਥਾਣੇ ਦੇ। ਪੰਜਾਬ ਐਡੀ ਸਟੇਟ ਹੈ, ਸਤਾਰਾਂ ਡੀਜੀਪੀ ਰੈਂਕ ਦੇ officer, they are all special D G P. ਆ ਤਾਂ ਹੈਗੇ ਹੈਗੇ ਤੇਰਾਂ ਸਾਡੇ ਕੋਲ ਏਡੀਜੀਪੀ ਵੀ ਹੈ, ਇਹਨਾਂ ਨਾਲ ਜੇ ਕਸਰ ਨਹੀਂ ਪੂੰਜੀ, ਤੇਰਾਂ ਏਡੀਜੀਪੀ ਹੈ। ਇਹਨਾਂ ਨੂੰ ਕੰਮ ਕਿਉਂ ਨਹੀਂ ਲਾ ਰੱਖਿਆ? ਜਿਹੜੇ ਨੂੰ ਕੰਮ ਲਾ ਰੱਖਿਆ ਉਹਨਾਂ ਦੇ ਤੁਸੀਂ ਨਤੀਜੇ ਦੇਖ ਲਏ ਸਭ। ਔਰ ਜਿਹੜਾ ਸਾਡੇ ਸਾਹਮਣੇ ਅੱਜ ਮੈਂ ਜਿਸ ਗੱਲ ਵਾਸਤੇ ਤੁਹਾਨੂੰ ਇਸ ਗੱਲ ਦੇ ਨਾਲ ਜੋੜ ਕੇ ਕਹਿ ਰਿਹਾ, ਆਹ ਚਿੰਤਾ ਦਾ ਵਿਸ਼ਾ ਕਿਸੇ ਇੱਕ ਸਪੋਕਸਪਰਸਨ ਦਾ ਨਹੀਂ ਵੀ ਉਹਨਾਂ ਨੂੰ ਪੁਲਿਸ ਨੇ ਬੁਲਾ ਲਿਆ। ਅੱਜ ਚਿੰਤਾ ਦਾ ਵਿਸ਼ਾ ਹੈ ਵੀ ਆਹ ਤਾਂ ਗੈਂਗਸਟਰ ਜਿਹੜੇ ਸੀਗੇ ਹੀ ਸੀਗੇ, ਜਿਨ੍ਹਾਂ ਦੇ ਮੈਂ ਘਟਨਾਵਾਂ ਦੱਸ ਰਿਹਾ, ਇਹਨਾਂ ਗੈਂਗਸਟਰ ਤੋਂ ਵੀ ਮਾੜੀ ਜਿਹੜੀ ਬਿਮਾਰੀ ਪੰਜਾਬ ਦੇ ਅੰਦਰ ਲੱਗੀ ਖੜੀ ਹੈ ਸਾਹਿਬ, ਉਹ ਹੈ ਗੈਂਗਸਟਰਸ ਇਨ ਯੂਨੀਫਾਰਮ। ਇਹ ਇਹਨਾਂ ਨੇ ਆਹ ਜਿਹੜੀ ਹੈ ਐਕਸਟੋਰਸ਼ਨ ਵਾਲਾ ਰੈਕੇਟ ਹੈ, ਆਹ ਪੁਲਿਸ ਆਫੀਸਰ ਦੇ ਜੁੰਮੇ ਪਾਤਾ। ਜਿਸ ਤਰ੍ਹਾਂ ਲੀਡਰਸ ਨੇ, ਕਈ ਪਾਰਟੀ ਦੇ ਲੀਡਰਸ ਨੇ ਗੋਡੇ ਟੇਕ ਰੱਖੇ ਹੈ, ਜਿਨ੍ਹਾਂ ਨੂੰ ਆਪੋਜੀਸ਼ਨ ਦਾ ਰੋਲ ਮਿਲਿਆ ਸੀਗਾ ਭਗਵੰਤ ਮਾਨ ਜੀ ਦੇ ਸਰਕਾਰ ਦੇ ਸਾਹਮਣੇ ਜਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ, ਉਸੇ ਤਰ੍ਹਾਂ ਦੇ ਘੁਟਨੇ ਵੀ ਪੁਲਿਸ ਦੇ ਆਫੀਸਰਸ ਨੇ ਘੁਟਨੇ ਟੇਕ ਰੱਖੇ ਹੈ, ਉਹਨਾਂ ਦੇ ਆਰਡਰ ਹੋ ਰਹੇ ਆ ਸਭ। ਇੱਕ ਵੀਡੀਓ ਸਾਹਮਣੇ ਆਈ ਹੈ, ਆਡੀਓ ਸਾਹਮਣੇ ਆਈ ਹੈ ਸਰ, ਕੀ ਡਿਸਕਸ਼ਨਸ ਹੋ ਰਹੀਆਂ? ਇਲੈਕਸ਼ਨ ਲੁੱਟਣ ਦੀ ਤਿਆਰੀ ਹੈ, ਉਹ ਪੈਸੇ ਲੁੱਟਦੇ ਹੈ। ਇਹਨਾਂ ਨੇ ਪੈਸੇ ਤੋਂ ਅੱਗੇ ਜਾ ਕੇ ਐਕਸਟੋਰਸ਼ਨ ਵਾਲਾ ਕੰਮ ਵੀ ਕਰਦੀ ਹੈ ਪੁਲਿਸ ਤੇ ਇਲੈਕਸ਼ਨ ਲੁੱਟਣ ਵਾਲਾ ਕੰਮ ਵੀ ਕਰ ਰਹੇ ਉਹ ਪੁਲਿਸ ਦੀ ਵੀ। ਇਹਨਾਂ ਨੇ ਨੋਟਿਸ ਕੱਢਤੇ ਪੋਲੀਟੀਕਲ ਆਦਮੀਆਂ ਨੂੰ, ਮੀਡੀਆ ਨੂੰ, ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਸਾਰੇ ਸੋਸ਼ਲ ਮੀਡੀਆ ਵਾਲੇ ਬੈਠੇ ਹੈ। ਅੱਜ ਕੱਲੇ ਧਾਰੀਵਾਲ ਨੂੰ ਨਹੀਂ ਗਿਆ ਸਾਹਿਬ, ਰਤਨਦੀਪ ਧਾਰੀਵਾਲ ਨੂੰ ਨਹੀਂ ਨੋਟਿਸ, ਇੱਕ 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 ਨੂੰ ਗਿਆ। ਹਾਂ, ਮੈਂ ਸਮਝਦਾ ਨੰਬਰ ਨੰਬਰ ਤਾਂ ਆਪਕਾ ਵੀ ਲੱਗਣੇ ਵਾਲਾ ਹੈ ਸਾਹਿਬ, ਕਿਤੇ ਕੋਈ ਵੀਡੀਓ ਆਡੀਓ ਤੁਸੀਂ ਚੜਾਤੀ, ਨੰਬਰ ਤੁਹਾਡਾ ਵੀ ਲੱਗਣ ਵਾਲਾ ਸਾਹਿਬ। ਆ ਉਹੀ ਪੁਲਿਸ ਹੈ ਸਾਹਿਬ, ਲਾਰੈਂਸ ਬਿਸ਼ਨੋਈ ਵਾਲੀ ਮੈਂ ਵੀਡੀਓ ਜਿਹੜੀ ਦੋ ਇੰਟਰਵਿਊਜ਼ ਹੋਈਆਂ, ਉਹਦੇ ਤੇ ਡੀਜੀਪੀ ਨੇ ਐਫੀਡੇਵਿਟ ਦਿੱਤਾ ਸੀਗਾ ਹਾਈ ਕੋਰਟ ਦੇ ਅੰਦਰ ਅਨਓਥ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹ ਸਾਡੀ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਇਆ ਸਰ। ਤੇ ਅੱਜ ਫੇਰ ਜਦੋਂ ਦੋ ਦਿਨ ਪਹਿਲਾਂ ਉਹ ਆਡੀਓ ਸਾਹਮਣੇ ਆਂਦੀ ਹੈ, ਸ਼ਾਮ ਨੂੰ ਡਿਨਾਇਲ ਆ ਜਾਂਦਾ ਹੈ, ਤਾਂ ਏਆਈ ਜਨਰੇਟਿਡ ਹੈ ਸਰ। ਇਹਨਾਂ ਨੇ ਨੋਟਿਸ ਕੱਢ ਦੇ, ਆਓ ਜੀ ਸਾਹਮਣੇ ਪੇਸ਼ ਹੋ, ਸਾਨੂੰ ਸਬੂਤ ਲੈ ਕੇ ਆਓ, ਤੁਸੀਂ ਪਾਈ ਕਿਵੇਂ, ਕਿੱਧਰੋਂ ਤੁਹਾਡੇ ਸੋਰਸ ਹੈ। ਹੁਣ ਤੁਹਾਡੇ ਤੋਂ ਇਨਫੋਰਮੇਸ਼ਨ ਦਾ ਸੋਰਸ ਮੰਗਣ ਲੱਗੇ ਤਾਂ ਤਾਂ ਫਿਰ ਗੱਲ ਖਤਮ ਹੋ ਗਈ ਸਾਹਿਬ। ਤੁਸੀਂ ਆਪਣੇ ਕਿਸੇ ਨੇ ਤੁਹਾਡੇ ਨਾਲ ਗੱਲ ਗੱਲ ਹੀ ਨਹੀਂ ਕਰਨੀ। ਅਗਰ ਕਿਸੇ ਵੀ ਨਿਊਜ਼ ਏਜੰਸੀ ਨੂੰ ਉਹ ਆ ਕੇ ਕਹਿਣ ਵੀ ਆਪਣਾ ਸੋਰਸ ਦੱਸੋ, ਤਾਂ ਨਿਬੜ ਗਈ ਕਹਾਣੀ, ਉਹਦੇ ਬਾਅਦ ਕਿੱਥੋਂ ਸੋਰਸ ਹੈ। ਪਰ ਪਹਿਲਾਂ ਅਥੈਂਟੀਕੇਟ ਤਾਂ ਹੋਣੀ ਚਾਹੀਦੀ ਸੀਗੀ, ਅਥੈਂਟੀਕੇਟ ਨਹੀਂ ਹੋਇਆ ਸਭ। ਉਦੋਂ ਉਹਨਾਂ ਨੇ ਲਾਓ ਸਮਨ ਕਰਤਾ ਸਾਰਿਆਂ ਨੂੰ, ਕਰਤਾ ਸਭ। ਆਹ ਇਹ ਕੀ ਹੈ ਜੀ? ਇਹ ਤਾਂ ਪਪਟ ਹੀ ਬਣ ਕੇ ਰਹਿ ਗਏ। ਉੱਠ ਜਾ ਜਮੂਰੇ, ਬੈਠ ਜਾ ਜਮੂਰੇ ਕਰਕੇ ਲੁੱਟ ਲਓ ਜੀ, ਸਰੇਆਮ ਗੱਲ ਕਰ ਰਹੇ ਸਭ। ਤੇ ਮੈਂ ਤਾਂ ਇਲੈਕਸ਼ਨ ਕਮਿਸ਼ਨ ਤੇ ਹੈਰਾਨ ਆ, ਪੁਲਿਸ ਦੀ ਅਡੋਸਿਟੀ, ਹਿਮਾਕਤ ਇੰਨੀ ਹੋ ਗਈ ਵੀ ਇਹਨਾਂ ਨੇ ਆ ਸਾਰਿਆਂ ਨੂੰ ਨੋਟਿਸ ਕੱਢਦੇ, ਕੋਈ ਪੁੱਛਣ ਤੱਛਣ ਵਾਲਾ ਇਹਨਾਂ ਨੂੰ ਕਿਸੇ ਨੂੰ ਇਸ ਗੱਲ ਦਾ ਹੈ ਨਹੀਂ ਕਰ। ਆ ਕੋਈ ਕਾਂਗਰਸ ਦਾ ਮਸਲਾ ਨਹੀਂ। ਕਾਂਗਰਸ ਵਾਲੀ ਗੱਲ ਤੇ ਮੈਂ ਥੋੜਾ ਜਿਹਾ ਜ਼ਬਾਨ ਦਬਾ ਕੇ ਕਹਿ ਰਿਹਾ ਸਭ, ਕਿਉਂਕਿ ਚਾਹੇ ਸਾਡੀ ਵਿਰੋਧੀ ਪਾਰਟੀ ਹੈ, ਪਰ ਮੇਰਾ ਮੰਨਣਾ ਹੈ ਵੀ ਉਹਦੇ ਵਿੱਚ ਅਜੇ ਵੀ ਕਈ ਬੰਦੇ ਹੈ ਜਿਨ੍ਹਾਂ ਨੂੰ ਕੇਸ ਤੋਂ ਕੋਈ ਡਰ ਨਹੀਂ ਵੀ ਸਾਡੇ ਤੇ ਕੇਸ ਪਾ ਦੇਣਗੇ, ਕੋਈ ਫਰਕ ਨਹੀਂ। ਇਹਦੀ ਮਾਰ ਹੋ ਸਕਦਾ ਹੈ ਲੀਡਰ ਲੂਡਰ ਦਾ ਜਾ ਕੇ ਕਿਤੇ ਆਪਣਾ ਕੋਈ ਨਾ ਕੋਈ ਸਾਂਠ ਗਾਂਠ ਬਣਾ ਲੈਣਗੇ, ਕਿਉਂਕਿ ਡੀਆਈਜੀ ਸਾਹਿਬ ਪਕੜੇ ਗਏ ਪਟਿ ਉਹ ਵੀ ਪਟਿਆਲਾ ਪਤਾ ਨਹੀਂ ਕਿਉਂ ਬਦਨਾਮ ਕਰ ਰੱਖਿਆ। ਆਹ ਆਡੀਓ ਵੀ ਉੱਥੇ ਦੀ ਪਟਿਆਲੇ ਦੀ ਹੈ ਤੇ ਉਹ ਵੀ ਸਾਰਾ ਕੁਝ ਉਹ ਹੀ ਦੇਖ ਰਹੇ ਸੀਗੇ। ਐਕਸਟੋਰਸ਼ਨ ਹੈ ਸਾਹਿਬ, ਵੀ ਪੈਸੇ ਦੇ ਦੇ, ਜਿਵੇਂ ਪ੍ਰੋਟੈਕਸ਼ਨ ਮਨੀ ਲੈਂਦੇ ਨੇ, ਮਹੀਨਾ ਸਾਨੂੰ ਦੇ ਦੇ ਕਰ, ਹਫਤਾ ਹਫਤਾ ਜਿਹੜਾ ਸੀਗਾ ਹਫਤਾ ਬੰਨ੍ਹ ਰੱਖਿਆ ਸੀਗਾ, ਮਹੀਨਾ ਬੰਨ੍ਹ ਰੱਖਿਆ ਸੀਗਾ। ਆਹੀ ਗੈਂਗਸਟਰਸ ਕਰਦੇ ਆ, ਵਰਦੀ ਵਾਲੀ ਗੁੰਡਾਗਰਦੀ ਆਹ ਚੱਲੂਗੀ। ਮੈਂ ਅਪੀਲ ਤਾਂ ਸਾਰਿਆਂ ਨੂੰ ਕਰ ਰਿਹਾ because ਸਾਰਿਆਂ ਨੂੰ ਆਪਣੇ ਆਪ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪਊਗਾ। ਕਿਹੜਾ ਦਲਾਲ ਹੈ, ਕਿਹੜੀ ਪਾਰਟੀ ਦਾ, ਮੈਂ ਨਹੀਂ ਕਹਿੰਦਾ ਕਿਸੇ, ਸਾਰੇ ਸਾਰੇ ਥਾਂ ਹੈ ਜੀ। They are ਜਿਹੜੀਆਂ ਕਾਲੀਆਂ ਭੇਡਾਂ ਹਰੇਕ ਥਾਂ ਹੀ ਹੈ ਤੇ ਹਰੇਕ ਇਦਾਰੇ 'ਚ ਹੈ, ਪੋਲੀਟੀਕਲ ਇਦਾਰੇ 'ਚ ਹੈ, ਪੁਲਿਸ ਦੇ ਅੰਦਰ ਹੈ, ਐਡਮਿਨਿਸਟ੍ਰੇਸ਼ਨ ਦੇ ਅੰਦਰ। ਬਟ ਇਹ ਕਾਲੀਆਂ ਭੇਡਾਂ ਜਿਹੜੀਆਂ ਐਕਸਟੋਰਸ਼ਨ ਵੀ ਅਸੀਂ ਕਮਾਊ ਪੂਤ ਆ ਤੁਹਾਡੇ, ਦੁਧਾਰੂ ਗਾਵਾਂ ਵਾਂਗੂ ਉਹਨਾਂ ਨੂੰ ਜਿਸ ਤਰ੍ਹਾਂ ਪੋਸਟਿੰਗਸ ਦੇ ਰੱਖੀਆਂ, ਉਹਨਾਂ ਕੰਨੀ ਅਣਦੇਖੀ ਕਰੀ ਜਾਂਦੇ ਉਹਨਾਂ ਦੇ ਧੱਕੇ ਤੇ। ਆਈ ਸਟਿਲ ਇਨਸਿਸਟ ਵੀ ਭਗਵੰਤ ਮਾਨ ਜੀ ਆ ਜਾਓ ਮੁੜ ਕੇ, ਅੱਜ ਆਣਾ ਕੱਲ੍ਹ ਆਣਾ ਉਹਨਾਂ ਨੂੰ ਪਤਾ ਨਹੀਂ, ਆ ਕੇ ਤੇ ਸਾਹਮੋ ਪਹਿਲੇ ਸਭ ਤੋਂ ਪਹਿਲਾਂ ਤਾਂ ਉਹ ਜਿਹੜੀ ਆਡੀਓ ਹੈ ਉਹਨੂੰ ਅਥੈਂਟੀਕੇਟ ਕਰਕੇ ਟਾਈਮ ਬਾਉਂਡ ਤਰੀਕੇ ਨਾਲ ਦੱਸੋ, ਉਹਦੀ ਵਿਰਾਸਿਟੀ ਪ੍ਰੂਵ ਕਰੋ ਵੀ ਆਹ ਗਲਤ ਹੈ ਕਿ ਸਹੀ ਹੈ, ਉਹਦੇ ਬਾਅਦ ਅੱਗੇ ਦੀ ਕਾਰਵਾਈ ਕਰੋ। ਇਸ ਤਰ੍ਹਾਂ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੁਸੀਂ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ ਕਿ ਪੰਜ ਸੌ ਕਰੋੜ ਰੁਪਈਆ ਜਿਹੜੇ ਮੈਂ ਗੱਲ ਸੁਣੀ ਸੀਗੀ ਨਾ, ਮੇਰੇ ਕੋਲ ਪੰਜ ਸੌ ਦਾ ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ। ਉਹ ਬੀਬਾ ਜੀ ਵੀ ਬੈਠੇ ਹੈ ਜਿਨ੍ਹਾਂ ਨੇ ਤਿੰਨ ਸੌ ਜਾਂ ਪੰਜ ਸੌ ਜਾਂ ਜਿਹੜਾ ਕੁਝ ਵੀ ਲਿਆ ਸੀਗਾ, ਉਹ ਵੀ ਉੱਥੇ ਬੈਠੇ ਹੈ। ਸੋ ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਸੋ ਇਹ ਗੱਲਾਂ ਸੀਗੀਆਂ ਸਭ। Thank you.